ਇਸ ਸਮਾਜ ਦੇ ਵਿੱਚ ਹਜੇ ਵੀ ਦਹੇਜ ਨਾਮ ਦੀ ਪ੍ਰਥਾ ਜਿਹੜੀ ਖਤਮ ਨਹੀਂ ਹੋਈ ਐ ਤੇ ਇੱਕ ਹੋਰ ਵਿਆਹੁਤਾ ਔਰਤ ਦਹੇਜ ਦੀ ਬਲੀ ਦਾ ਸ਼ਿਕਾਰ ਹੋ ਜਾਂਦੀ ਐ ਦੱਸਦੀ ਕਿ ਸਹੁਰੇ ਪਰਿਵਾਰ ਦੇ ਵੱਲੋਂ ਵਿਆਹੁਤਾ ਔਰਤ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਆਪਣੇ ਪੇਕੇ ਜਾ ਤੇ ਉੱਥੋਂ ਗੱਡੀ ਲੈ ਕੇ ਆ ਤਾਂ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਵਿਆਹ ਦੇ ਸਮੇਂ ਉਸ ਔਰਤ ਨੂੰ ਦਾਜ ਦੇ ਵਿੱਚ ਬਹੁਤ ਕੁਝ ਦਿੱਤਾ ਗਿਆ ਸੀ ਪਰ ਫਿਰ ਵੀ ਸੋਹਰੇ ਪਰਿਵਾਰ ਨੇ ਜਿਹੜੇ ਤੰਗ ਪਰੇਸ਼ਾਨ ਕਰਦੇ ਸੀ ਔਰ ਆਖਰਕਾਰ ਉਹਨਾਂ ਦੇ ਵੱਲੋਂ ਫਿਰ ਫੋਨ ਕੀਤਾ ਜਾਂਦਾ ਹੈ ਔਰਤ ਦੇ ਪੇਕੇ ਨੂੰ ਕਿ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ ਹੈ ਤਾਂ ਜਦੋਂ ਉਸਦੇ ਘਰ ਦੇ ਆ ਕੇ ਦੇਖਦੇ ਨੇ ਤਾਂ ਕੋਈ ਆਤਮ ਹੱਤਿਆ ਨਹੀਂ ਸਗੋ ਕਤਲ ਦੇ ਇਲਜ਼ਾਮ ਲਗਾਏ ਜਾਂਦੇ ਨੇ ਔਰ ਸ਼ੱਕ ਇੱਥੋਂ ਸਾਫ਼ ਤੌਰ ਤੇ ਕਲੀਅਰ ਹੁੰਦਾ ਨਜ਼ਰ ਆਉਂਦਾ ਹੈ ਜਦੋਂ ਉਸ ਦਾ ਸੌਰਾ ਪਰਿਵਾਰ ਹੈ ਜਿਹੜਾ ਫਰਾਰ ਹੋ ਜਾਂਦਾ ਹੈ ਦੱਸਦੀ ਹੈ ਕਿ ਪਿਛਲੇ 2 ਦਿਨਾਂ ਤੋਂ ਸੌਰਾ ਪਰਿਵਾਰ ਰਫੂ ਚੱਕਰ ਹੋਇਆ ਘਰ ਦੇ ਆਸ-ਪਾਸ ਉਹ ਦਿਖਾਈ ਤੱਕ ਨਹੀਂ ਦੇ ਰਿਹਾ ਤਾਂ ਬਿਲਕੁਲ ਇੱਕ ਵਿਵਹਤਾ ਔਰਤ ਹੈ ਜਿਹੜੀ ਦਹੇਜ ਦਾ ਸ਼ਿਕਾਰ ਹੋ ਜਾਂਦੀ ਹੈ ਦੋ ਛੋਟੇ-ਛੋਟੇ ਬੱਚੇ ਹੁੰਦੇ ਨੇ ਤਾਂ ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਹਾਂਜੀ ਕੀ ਨਾਮ ਹੈ ਕੁਲਵੰਤ ਸਿੰਘ ਹੈ ਕਿੱਥੇ ਗਈ ਸੀ ਬੇਟੀ ਕੀ ਨਾਮ ਹੈ ਬੇਟੀ ਹੈ ਹਰਸ਼ਾਸ਼ੀ ਨਾਈ ਉੱਚਕਲਾ ਬੇਟੀ ਦਾ ਨਾਮ ਮਨਪ੍ਰੀਤ ਕੌਰ ਜੀ ਤੇ ਕਿੰਨਾ ਚਿਰ ਹੋ ਗਿਆ ਬਾਈ ਦਾ ਵਿਆਹ ਹੀ ਨੇ ਹੋ ਗਏ 10-12 ਸਾਲ ਜੀ ਕੀ ਗੱਲ ਕੀ ਹੋਣ ਕੀ ਹੋਇਆ একদম ਦੇਖੋ ਜੀ ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ ਇੱਕਰੀ ਪਹਿਲੋਂ ਥਾਣੇ ਤਾਂ ਹੀ ਰਿਪੋਰਟਾਂ ਪਈ ਥਾਣੇ ਫੈਸਲਾ ਹੋ ਗੇ ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਲੀ ਰਵੇ ਵੀ ਕਦੀ ਕਿਸੇ ਚੀਜ਼ ਦੀ ਮੰਗ ਕਰੀ ਕਿਸੇ ਦੀ ਜੀ ਨਹੀਂ ਕਰ ਤੇ ਹੁਣ 15-20 ਦਿਨ ਪਹਿਲੋਂ মিনা ਮੇਰੇ ਕੋਲ ਆਈ ਮੈਨੂੰ ਕਹਿੰਦੀ ਥੜੀ ਤੰਗ ਕਰਦੀ ਮੈਂ ਬੈਠੇ ਮੇਰੀ ਹਿੰਮਤ ਨਹੀਂ ਕੀ ਕਾਪ ਚੋਪਾਂ ਕਰਦੇ ਕੀ ਗੱਲ ਨਹੀਂ ਦਾਜ ਮੈਂ ਦਾਜ ਉਹਨਾਂ ਦੇ ਘਰ ਲੈ ਕੇ ਆਇਆ ਸੀ ਗੱਡੀ 'ਚੇ ਭਰ ਕੇ ਤੇ ਦਾਜ ਤੇ ਵੀ ਕਹਿੰਦਾ ਸੀ ਵੀ ਜਿਹੜਾ ਬੰਦਿਆਂ ਨੇ ਮਦਲ ਲਾਇਆ ਹੈ ਨਾ ਉਹ ਦਾ ਤੁਸੀਂ ਦਿਓ ਹਾਂਜੀ ਕੋਲ ਕੋਲ ਤੰਗ ਕਰਦਾ ਸਾਰਾ ਪ੍ਰੋਵਾਈਡ ਤੰਗ ਕਰਦਾ ਜੀ ਮੁੰਡੇ ਦਾ ਕੀ ਨਾਮ ਹੈ ਹਾਂ ਰਾਜਵੀਰ ਸਿੰਘ ਦਾ ਜੀ ਮੁੰਡਾ ਮੁੰਡਾ ਬਾਹਰ ਗਿਆ 12ਵੇਂ ਮਤਲਬ ਉਹਦੇ ਫੋਨਾਂ ਦੇ ਨਾ 24 ਘੰਟੇ ਲੜਾਈ ਕਰਦਾ ਸੀ ਪੁਰਤਗਾਲ ਆਈ ਸਰ ਇਹ ਤੁਹਾਨੂੰ ਫੋਨ ਕੀਤਾ ਤੁਹਾਨੂੰ ਕਿਹਾ ਚਲੋ ਜੀ ਸਾਨੂੰ ਇਹ ਫੋਨ ਕੀਤਾ ਜੀ ਤੁਹਾਡੀ ਲੜਕੀ ਨੇ ਫਾ ਲੈ ਲਿਆ ਅੰਮੀ ਵੀ ਫਾ ਇਹਨਾਂ ਦਿੱਤਾ ਗਿਆ ਜੀ ਮਤਲਬ ਮਾਰ ਕੇ ਇਹਨੂੰ ਟੰਗਿਆ ਗਿਆ ਜੀ ਕੋਰੇ ਪ੍ਰਵਾਸ ਦੇ ਕੀ ਕੀ ਨਾਮ ਆ ਸੀਗਾ ਜੀ ਵੀ ਉਹਦੇ ਸਿਰ ਤੇ ਵੀ ਸੱਟ ਆ ਮੂੰਹ ਤੇ ਵੀ ਨੀਲ ਪਏ ਹੋਏ ਆ ਕੌਣ ਕੌਣ ਸੀ ਕਰੇ ਉਸ ਟਾਈਮ ਤੇ ਉਸ 7 7:30 ਸੌਰਾ ਸੀ ਗਿਆ ਜੀ ਤੇ ਬਾਕੀ ਸਾਨੂੰ ਨਹੀਂ ਪਤਾ ਅਸੀਂ ਕਿਹੜੇ ਮੌਜੂਦ ਸੀਗੇ ਜੀ ਅਸੀਂ ਆ ਗਏ ਹੁਣ ਮੰਗ ਗੱਡੀ ਦੀ ਕਰ ਰਿਆ ਸੀਗਾ ਵੀ ਮੈਂ ਆ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਆਏ ਇੱਕ ਮਿੰਟ ਉਹ ਉਹਨਾਂ ਦੀ ਮੰਗ ਇਹ ਸੀਗੀ ਵੀ ਇਸ 29 ਤਰੀਕ ਨੂੰ ਸਾਡੇ ਮੁੰਡੇ ਨੇ ਆਉਣਾ ਤੇ ਸਾਨੂੰ ਗੱਡੀ ਦੀ ਪੈਸੇ ਦੀ ਕਿਹੜੀ ਗੱਡੀ ਬਾਦ ਐਨਾ ਮੈਂ ਪੜਿਆ ਨਹੀਂ ਕਿ ਜੀ ਮੈਂ ਵੀ i20 ਕੇ ਕੀ ਮੈਂ ਇਹ ਨਾ ਨਹੀਂ ਲੈ ਸਕਦਾ ਤੇ ਮਤਲਬ ਗੱਡੀ ਦੀ ਮੰਗ ਕਰਦੇ ਸੀ ਕਾਰ ਦੀ ਮੰਗ ਕਰਦੇ ਸੀ ਤੇ ਦੂਸਰਾ ਨੰਬਰ ਇਹ ਕਹਿੰਦੇ ਸੀ ਵੀ ਉਹ ਤੋਂ ਪਹਿਲਾਂ ਉਹ ਕਹਿੰਦੀ ਸੀ ਮੈਂ ਨਹੀਂ ਉਸ ਉਸ ਬੇਸ ਦੇ ਵਿੱਚ ਮੇਰੀ ਧੀ ਨੂੰ ਬਾਹਰ ਥਾਏ ਆ ਰਸਤੇ ਜੀ ਆਈ ਹੈ ਜੇ ਕੋਈ ਕਾਰਵਾਈ ਨਹੀਂ ਹੋਈ ਘਰੋਂ ਭੱਜੇ ਹੋਏ ਘਰੋਂ ਭੱਜੇ ਹੋਏ ਕੱਲ ਪਰਸੋਂ ਦੇ ਇਹ ਮੇਰੀ ਸਿਸਟਰ ਲਗਦੀ ਮਨਪ੍ਰੀਤ ਕੌਰ ਇਹਨਾਂ ਨੇ ਸਾਨੂੰ ਫੋਨ ਕੀਤਾ ਜੀ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ ਜਦੋਂ ਨੂੰ ਅਸੀਂ ਆ ਕੇ ਦੇਖਿਆ ਬੈੱਡ ਤੇ ਪਈ ਸੀ ਉਹ ਉਹ ਕਿਸੇ ਵੀ ਵਜ੍ਹਾ ਤੋਂ ਨਹੀਂ ਲੱਗਦਾ ਕਿ ਆਤਮ ਹੱਤਿਆ ਉਹਨੇ ਕੀਤੀ ਏ ਉਹ ਅਸੀਂ ਮੰਗ ਕਰਦੇ ਆਂ ਜੀ ਉਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਨਵੈਸਟੀਗੇਸ਼ਨ ਕੀਤੀ ਜਾਵੇ ਉਹਨੇ ਕਾਹ ਤੋਂ ਇਹ ਕਦਮ ਚੱਕਿਆ ਜੇ ਕੀਤਾ ਤੇ ਜਾਂ ਇਹਨਾਂ ਕੀਤਾ ਜਾਂ ਕਿਵੇਂ ਕੀਤਾ ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਏ ਉਹਨਾਂ ਨੂੰ 10 ਸਾਲ ਹੋ ਗਏ ਜੀ ਹਾਂ ਜੀ ਕਾਰਨ ਕੀ ਇਸ ਦਾ ਕਾਰਨ ਹੁਣ ਸਾਨੂੰ ਤਾਂ ਦੱਸਿਆ ਹੀ ਨਹੀਂ ਗਈ ਇਹ ਕਹਿੰਦੇ ਕਿ ਉਹਨੇ ਸੁਸਾਈਡ ਕੀਤਾ ਏ ਸੂਇਸਾਈਡ ਕਿਹੜੇ ਪਾਸੋਂ ਕਰ ਸਕਦੀ ਹੈ ਪਰੇਸ਼ਾਨ ਪਰੇਸ਼ਾਨ ਕਰਦੇ ਸੀਗੇ ਉਹ ਕਾਰਨ ਤਾਂ ਇਹੀ ਹੋ ਸਕਦਾ ਜਾਂ ਉਹਨਾਂ ਆਪ ਮਾਰਿਆ ਹੈ ਇਹ ਹੁਣ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਉਹ ਘਰੋਂ ਭੱਜੇ ਹੋਏ ਕੱਲ ਪਰਸੋਂ ਦੇ ਅਸੀਂ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਸਾਨੂੰ ਆ ਨਿੱਕੇ ਨਿੱਕੇ ਬੱਚੇ ਤੇ ਇੱਕ 8 ਸਾਲ ਦਾ ਜਵਾਬ ਇੱਕ 4 ਸਾਲ ਦਾ ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀ ਕਿ ਉਹ ਥੋੜੀ ਘੱਟ ਪੜੀ ਸੀਗੀ ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਹੀ ਤੂੰ ਪੜੀ ਨਹੀਂ ਗਈ ਤੂੰ ਸਮਾਨ ਨਹੀਂ ਲੈ ਕੇ ਆਈ ਪਿੱਛੋਂ ਤੂੰ ਕੰਮ ਨਹੀਂ ਕਰਦੀ ਸਾਰਾ ਉਹਨੂੰ ਘਰੋਂ ਤੱਕ ਬਾਹਰ ਹੀ ਨਿਕਲਦੀ ਐਨੀ ਸ਼ਰੀਫ ਕੁੜੀ ਹੀਗੀ ਬੋਲਦੀ ਵੀ ਨਹੀਂ ਹੀਗੀ ਸਰ ਸਾਡੇ ਨਾਲ ਬਸ ਰਾਬਤਾ ਹੁੰਦਾ ਸੀਗਾ ਕਿ ਨਾਰਮਲ ਗੱਲਾਂ ਕਰਦੀ ਸੀਗੀ ਪਰ ਵੱਡੀ ਭੈਣ ਨੂੰ ਦੱਸਦੀ ਹੁੰਦੀ ਕਿ ਮੈਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ ਤੇ ਸਾਡੇ ਘਰੇ ਹੀ ਨਹੀਂ ਖੁੱਲ ਕੇ ਨਹੀਂ ਦੱਸਦੀ ਪਰ ਫੇਰ ਵੀ ਹੁਣ ਜਿੱਥੋਂ ਤੱਕ ਲੱਗਦਾ ਕਿ ਉਹਨੇ ਕਤਲ ਕੀਤਾ ਇਹ ਬਹੁਤ ਟਾਈਮ ਦੇ ਨੂੰ ਤੱਕ ਕਰਦੇ ਪਏ ਸੀ ਇਹ ਜਦੋਂ ਤੋਂ ਵਿਆਹੀ ਓਦੋਂ ਤੋਂ ਹੀ ਉਹਦਾ ਸਹੁਰਾਈ ਸੁਖਦੇਵ ਸਿੰਘ ਰਾਜਵੀਰ ਸਿੰਘ ਉਹਦਾ ਪਤੀ ਆਈ ਤੇ ਉਹਦੀ ਸੱਸ ਸਬਲਵਿੰਦਰ ਕੌਰ ਹੀ ਤੇ ਇੱਕ ਉਹਦੀ ਨਨਾਨੀ ਸ਼ਰਨ ਸ਼ਰਨ ਨਾਮ ਆਈ ਉਹਦਾ ਤੇ ਉਹਦਾ ਪ੍ਰੋਣਾ ਦੇ ਨਾਲ ਲੱਡੀ ਐ ਪ੍ਰੋਣਾ ਤਾਂ ਹੁਣ ਜਿਹੜਾ ਕੁੜੀ ਦਾ ਪ੍ਰੋਣਾ ਉਹ ਪੁਰਤਗਾਲ ਲਈ ਤੇ ਜਿਹੜੀ ਨਨਾਂ ਦਾ ਉਹ ਇੱਥੇ ਹੀ ਉਹ ਇੱਥੇ ਕਿਤੇ ਪੰਪ ਦੇ ਨੌਕੇ ਦੇ ਨਾਲ ਆਸਵਦੇਵਗੜ੍ਹ ਕੀ ਲੱਗਦੀ ਜਿਹੜੀ ਬੇਟੀ ਇੱਥੇ ਹੈ ਮੇਰੀ ਭਤੀਜੀ ਸੀ ਤੇ ਉਹਦੀ ਡੈਥ ਹੋਈ ਉਹਨੂੰ ਦੁਖੀ ਬੜਾ ਕਰਦੇ ਸੀ ਬਹੁਤ ਜ਼ਿਆਦਾ ਦਾਜ ਵੀ ਅਸੀਂ ਬੜਾ ਦਿੱਤਾ ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ ਹੁਣ ਪਿੱਛੇ ਆਈ ਹੀ ਮਹੀਨਾ ਕੋ ਹੋਇਆ ਉਹਦੋਂ ਆਦੇ ਦੀ ਵਾਲੀਆਂ ਬਣਵਾ ਕੇ ਲਿਆ ਕੇ ਆਉਂਦੀ ਅਸੀਂ ਵਾਲੀਆਂ ਬਣਵਾ ਕੇ ਦਿੱਤਨਾ ਉਹਨੂੰ ਉਹ ਕੰਨਾਂ 'ਚ ਪਾ ਕੇ ਕੱਲਿੰਗਾ ਹੁਣ ਉਹਨਾਂ ਦੇ ਆਉਣਾ ਹੀ ਮੁੰਡੇ ਨੇ ਹੁਣਾਂ ਦੇ ਹੀ ਗੱਡੀ ਦੀ ਸਾਨੂੰ ਚਾਹੀਦੀ ਉਹ ਤੂੰ ਪਹਿਲਾਂ ਗੱਡੀ ਚਾਹੀਦੀ ਸਾਨੂੰ ਫੇ ਕਾਰ ਚਾਹੀਦੀ ਤੇ ਉਹਨੂੰ ਤੰਗ ਕਰਦੇ ਸੀ ਸਹੁਰਾ ਦੇ ਚਪੇੜਾ ਮਾਰਨ ਤੱਕ ਜਾਂਦਾ ਸੀ ਤੇ ਬਹੁਤ ਤੰਗ ਕਰਦੇ ਸੀ ਕੁੜੀ ਸਾਡੀ ਏਡੀ ਭਾੜੀ ਮਾਰ ਕੇ ਅੱਡ ਘੋਂ ਆਂਦਾ ਸੀ ਵੀ ਘਰੋਂ ਕਦੇ ਬਾਹਰ ਨਹੀਂ ਨਿਕਲੀ ਉੱਚੀ ਨਹੀਂ ਕਦੇ ਬੋਲਦੀ ਸੀ ਵੀ ਆਹਨ 12 ਸਾਲ ਹੋ ਗਏ ਕਿ ਦੱਸਿਆ ਤੈਨੂੰ ਆ ਕੇ ਨਾ ਅੱਗੇ ਅੱਗੇ ਹੋਏ ਨੇ ਅੱਗੇ ਥਾਣਿਓ ਥਾਣੀ ਹੋਏ ਨੇ ਬੜਾ ਕੁਝ ਹੁੰਦਾ ਰਿਹਾ ਵੀਰੇ ਤੇ ਹੁਣ ਉਹਨਾਂ ਨੇ ਫਾਹ ਦੇ ਕੇ ਮਾਰੀ ਰਸੀ ਨਾਲ ਗਾਲ ਘੁੱਟ ਕੇ ਤੇ ਫੇਰ ਉਹਨੂੰ ਚੁੱਕ ਕੇ ਤੇ ਨਾਲ ਚੁੰਨੀ ਆ ਦੂਜੀ ਪਿਓ ਦੀ ਸ਼ਫੂਨ ਦੀ ਤੇ ਉਹ ਨਾਲ ਪੱਖੇ ਤੇ ਟੰਗੀ ਤੇ ਟੰਗੀ ਇੱਕ ਗੰਢ ਦਿੱਤੀ ਸੀ ਹੁੰਦੀ ਤੇ ਉਹ ਤਾਂ ਵੱਡੀ ਤੇ ਜੇ ਐਡੀ ਜਵਾਨ ਕੁੜੀ ਸੀ ਉਹਨੂੰ ਪੱਖੇ ਨਾਲ ਟੰਗਿਆ ਹੁੰਦਾ ਚ ਉਹ ਚੁੰਨੀ ਪਾੜਦੀ ਨਾ ਉਹ ਵੱਡਿਆਂ ਥੋੜਾ ਲੈਣੀ ਉਹਨਾਂ ਬੰਨਾ ਬਣਾਇਆ ਤੇ ਉਹਨਾਂ ਆ ਬਿਮਾਰੀ ਕੀ ਮੰਗ ਕਰਦੇ ਆ ਅਸੀਂ ਇਹ ਮੰਗ ਕਰਨੇ ਆ ਤੇ ਸਾਨੂੰ ਇਹਦਾ ਨਿਆ ਹੋਣਾ ਚਾਹੀਦਾ ਸਾਰੇ ਘਰੋਂ ਪਰ ਗਏ ਨਾ ਕਹ ਲਓ ਉਹ ਸਟ੍ਰੈਨਸ ਜਦੋਂ ਪੁਲਿਸ ਗਈ ਨਾ ਉਦੋਂ ਕੋਈ ਨਹੀਂ ਦਵਾ ਦਾ ਉੱਤਰ ਕੇ ਸਾਰੇ ਭੱਜ ਗਏ ਬਾਹਰ ਕਿੰਨੇ ਸਾਲ ਹੋ ਗਏ ਬੈਠੇ ਨੇ ਕਿੰਨੇ ਬੱਚੇ ਲੱਗ ਬੱਚੇ ਦੋ ਨਹੀਂ ਹੁੰਦੇ ਤੇ ਦਿਆਈ ਨੂੰ 12 ਸਾਲ ਹੋ ਗਏ ਅਸੀਂ ਜਦੋਂ ਇਹਨਾਂ ਦੇ ਘਰੇ ਗਏ ਆ ਉੱਥੇ ਕੁੜੀ ਵਾਲਿਆਂ ਦੇ ਆਪਣੇ ਮੁੰਡੇ ਵਾਲਿਆਂ ਦੇ ਘਰੇ ਗਏ ਆ ਅਸੀਂ ਜਾ ਕੇ ਉੱਥੇ ਵੇਖਿਆ ਵੀ ਕਿੱਥੇ ਡੈਥ ਹੋ ਗਈ ਨਾਲ ਸਾਡੇ ਮੁਲਾਜ਼ਮ ਨੇ ਜਦੋਂ ਅਸੀਂ ਗਏ ਆ ਅਸੀਂ ਜਾ ਕੇ ਉੱਤੇ ਵੇਖਿਆ ਤੇ ਉਹਨਾਂ ਦੇ ਬੰਦੇ 15 20 ਆ ਗਏ ਨੇ ਸਾਡੇ ਸਾਡੇ ਨਾਲ ਮਤਲਬ ਲੜਨ ਲੱਗ ਪਏ ਨੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਵੇਖਣਾ ਵੀ ਕਿੱਥੇ ਮਰੀ ਏ ਡੈਥ ਕਿੱਥੇ ਹੋਈ ਏ ਕਿਉਂ ਉਹਨਾਂ ਨੇ ਸਾਡੇ ਬਹੁਤ ਮਾੜੇ ਸ਼ਬਦ ਬੋਲੇ ਅਸੀਂ ਉਸ ਤੋਂ ਬਾਅਦ ਥੱਲੇ ਉਤਰ ਆਏ ਉਤਰ ਕੇ ਆ ਗਏ ਸਾਡੀ ਗੱਡੀ ਭੰਨਮ ਤੱਕ ਵੀ ਗਏ ਉਹਨਾਂ ਦਾ ਹੱਕ ਨਹੀਂ ਸੀ ਬੰਦਾ ਅਜੇ ਘਰ ਵਾਲੇ ਤਾਂ ਹੁੰਦੇ ਤਾਂ ਉਹ ਪਾਸੇ ਵਾਲੇ ਬੰਦੇ ਉਹਨਾਂ 20 25 ਜੋੜੇ ਸੀ ਤੇ ਸਾਡੇ ਗੱਲਪੈਣ ਤੱਕ ਗਏ ਹਾਂਜੀ ਅਸੀਂ ਫਿਰ ਮਤਲਬ ਗੱਡੀ 'ਚ ਬਹਿ ਕੇ ਤਾਂ ਆਪਣੀ ਜਾਨ ਬਚਾਈ ਮੈਂ ਮੁਲਾਜ਼ਮ ਨੂੰ ਖੁਦ ਕਿਹਾ ਵੀ ਤੁਸੀਂ ਇਹਨਾਂ ਨੂੰ ਡੱਕ ਦਿਓ ਪਰ ਮੁਲਾਜ਼ਮਾਂ ਡੱਕੇ ਨਹੀਂ ਕਿ ਉਧਰ ਗੱਫਾਛਾ ਗਿਆ ਉਹਨਾਂ ਇਹ ਸਾਨੂੰ ਉਹਨਾਂ ਨੇ ਇਹ ਆਪੀ ਗੱਡੀ 'ਚ ਬੈਹ ਕੇ ਫਿਰ ਵਾਪਸ ਆ ਗਏ। ਇਹ ਮਾਮਲਾ ਜਿਹੜਾ ਸਾਰਾ ਚੌਂਕੀ ਨਿਚਾਰ ਸਾਹਿਬ ਨੂੰ ਪਤਾ। ਜੋ ਵੀ ਹੋਇਆ। ਕਿਹੜੀ ਚੌਂਕੀ 'ਚ ਵਾਏ ਹੋ? ਚੌਂਕੀ ਕੁਕੜਾ ਵਾਲਾ ਥਾਣਾ ਰਾਜਾ ਸਾਹਿਬ। ਕੀ ਕੰਪਲੇਟ ਕੀ ਦਿੱਤੀ ਗਈ ਕੀ ਆ ਜੀ? ਕੰਪਲੀਟ ਇਹੋ ਹੀ ਆ ਵੀ ਆਪ ਲੈ ਆ। ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ। ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ। ਜਦੋਂ ਤੁਸੀਂ ਮੌਕੇ ਤੇ ਗਏ ਕੀ ਹਾਲਾਤ ਸੀ ਡੈੱਡ ਕੋਰਪਸ ਦੀ? ਮੌਕੇ ਤੇ ਹਨ ਚਾਰ ਸਾਹਿਬ ਗਏ ਨੇ ਡਿਪਟੀ ਸਾਹਿਬ ਗਏ ਨੇ ਐਸਐਸਓ ਗਏ। ਕੀ ਕਾਰਵਾਈ ਕੀਤੀ ਜਾਏ ਹੋਰ ਪੋਸਟਮਾਰਟਮ ਹੋਏਗਾ ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਆਗੀ ਉਹ ਨੈਕਸਟ ਪਾਈਗੇਗੀ ਇਹ ਸਬੰਧ ਕਿਸੇ ਦੀ ਤੇ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਸੋਹਰਾ ਪ੍ਰਵਾਹ ਕਰੀ ਸੀ ਕੋਈ ਮੈਂਬਰ ਫੜਿਆ ਕਿ ਉਹ ਕਿਹਦੇ ਨਹੀਂ ਉੱਥੇ ਬਜ਼ੁਰਗੀ ਆ ਕੱਲਾ ਉਹਨਾਂ ਦਾ ਬੈਠਾ ਹਾਂ ਹੋਰ ਕੋਈ ਨਹੀਂ ਉਹ ਪਰਚਾ दर्ज ਹੋਇਆਗੇ 17 ਤਾਰੀਖ ਦੇ ਪਰਚਾ ਦਰਜ ਹੋਗਾ ਕਿਹੜੀ ਤਾਰੀਖ ਦੇ ਇਹ ਤਾਰਾਂ ਚਾਰ ਸਾਹਮਣੇ ਤੁਸੀਂ ਬਹੁਤ ਗੱਲਬਾਤ ਕਰਿਓ ਉਹ ਦੱਖਣ ਦੇ ਤਨ ਠੀਕ ਹੈ ਜੀ ਧੰਨਵਾਦ ਹਾਂ ਜੀ